ਲਓ ਵੀ ਮਿੱਤਰੋ, ਪੰਜਾਬ ਦੇ DGP ਸਾਹਿਬ ਨੂੰ, ਪੁਲਿਸ ਮੁਖੀ ਸਾਹਿਬ ਨੂੰ ਇੱਕ ਫਰਲਾ ਹੋਰ ਆ ਗਿਆ ਤੇ ਹੁਣ ਇਹ ਸਿਆਸਤ ਕਿੱਥੇ ਕੁ ਜਾ ਕੇ ਰੁਕੇਗੀ ਤੇ ਇਹਦੇ ਵਿੱਚੋਂ ਨਿਕਲੇਗਾ ਕੀ? ਮਾਮਲਾ ਇੱਕ ਵੀਡੀਓ ਦਾ ਤੇ ਵੀਡੀਓ ਦੀ ਜਾਂਚ ਦੇ ਮਾਮਲੇ 'ਚ DGP ਸਾਹਿਬ ਨੂੰ ਇੱਕ ਚਿੱਠੀ ਹੋਰ ਆ ਗਈ, ਜਿਹਦੇ 'ਚ ਸਵਾਲ ਤਿੰਨ ਪੁੱਛੇ ਗਏ ਆ। ਅੱਜ ਇਸ ਵਕਤ ਤੱਕ ਦੀਆਂ ਤਿੰਨ ਵੱਡੀਆਂ ਖਬਰਾਂ ਤੇ ਗੱਲ ਕਰਨੀ ਹੈ ਤੇ ਪਹਿਲੀ ਇਹੀ ਸੁਣ ਲਓ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ। ਇੱਕ ਬੇਨਤੀ ਹੈ, ਜੇਕਰ ਅਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਵੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਜਾਣਕਾਰੀ ਟਾਈਮ ਸਿਰ ਪਹੁੰਚਦੀ ਰਹੇ। ਮਿੱਤਰੋ, ਦਿੱਲੀ ਦੀ ਵਿਧਾਨ ਸਭਾ ਨੇ ਪੰਜਾਬ ਦੇ ਪੁਲਿਸ ਮੁਖੀ DGP ਸਾਹਿਬ ਨੂੰ ਇੱਕ ਵੱਡਾ ਫਰਲਾ ਹੋਰ ਭੇਜ ਦਿੱਤਾ, ਚਿੱਠੀ ਹੋਰ ਭੇਜ ਦਿੱਤੀ ਤੇ ਤਿੰਨ ਸਵਾਲ ਹੋਰ ਪੁੱਛ ਲਏ। ਬੀਤੇ ਕੱਲ ਪੰਜਾਬ ਦੇ ਪੁਲਿਸ ਮੁਖੀ ਤੇ ਹੋਰ ਪੁਲਿਸ ਅਧਿਕਾਰੀਆਂ ਨੇ ਦਿੱਲੀ ਦੀ ਵਿਧਾਨ ਸਭਾ ਨੂੰ ਜਵਾਬ ਦਿੱਤਾ ਸੀ, ਕਿਉਂਕਿ ਇੱਕ ਬਹੁਤ ਵੱਡਾ ਮਸਲਾ ਭਖਿਆ ਹੋਇਆ, ਸਾਰਾ ਪੰਜਾਬ ਚੱਕਰਾਂ 'ਚ ਪਾ ਰੱਖਿਆ, ਭੰਬਲ ਭੂਸਾ ਜਿਹਾ ਪਾ ਰੱਖਿਆ, ਪਤਾ ਹੀ ਨਹੀਂ ਲੱਗਦਾ ਹੋਈ ਕੀ ਜਾਂਦਾ। ਮਾਮਲਾ ਕੀ ਸੀ? ਪਿਛਲੇ ਦਿਨੀ ਦਿੱਲੀ ਦੀ ਜਿਹੜੀ ਸਾਬਕਾ ਮੁੱਖ ਮੰਤਰੀ ਆਤਸ਼ੀ ਆ, ਉਹਦੀ ਇੱਕ ਵੀਡੀਓ ਵਾਇਰਲ ਕੀਤੀ ਜਾਂਦੀ ਹੈ। ਬੀਜੇਪੀ ਦੋਸ਼ ਲਾਉਂਦੀ ਹੈ ਵੀ ਉਹਨੇ ਗੁਰੂ ਸਾਹਿਬਾਨਾਂ ਦਾ ਅਪਮਾਨ ਕੀਤਾ ਹੈ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਕਹਿੰਦੀ ਹੈ ਵੀ ਇਹ ਝੂਠੇ ਦੋਸ਼ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ, ਜਲੰਧਰ ਦੇ ਵਿੱਚ ਜਿਹੜਾ ਬੀਜੇਪੀ ਦਾ ਮੰਤਰੀ ਜਿਹਨੇ ਵੀਡੀਓ ਵਾਇਰਲ ਕੀਤੀ ਸੀ, ਉਹਦੇ ਤੇ ਪਰਚਾ ਦਰਜ ਕਰ ਲੈਂਦੀ ਹੈ ਕਪਿਲ ਮਿਸ਼ਰਾ ਤੇ, ਵੀ ਵੇਖੋ ਜੀ ਝੂਠੀ ਬਦਨਾਮੀ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਜਿਹੜੀ ਪੰਜਾਬ ਸਰਕਾਰ ਜਦੋਂ ਪਰਚਾ ਦਰਜ ਕਰ ਲੈਂਦੀ ਹੈ ਪੰਜਾਬ ਪੁਲਿਸ, ਤਾਂ ਫਿਰ ਦਿੱਲੀ ਦੀ ਵਿਧਾਨ ਸਭਾ ਨੇ ਪੰਜਾਬ ਦੇ ਪੁਲਿਸ ਮੁਖੀ ਤੇ ਤਿੰਨ ਚਾਰ ਹੋਰ ਪੁਲਿਸ ਅਫਸਰਾਂ ਨੂੰ ਤਲਬ ਕੀਤਾ ਸੀ ਤੇ ਪੁੱਛਿਆ ਸੀ ਵੀ ਸਾਨੂੰ ਦੱਸੋ ਪਰਚਾ ਕਿਹੜੇ ਆਧਾਰ ਤੇ ਕੀਤਾ। ਇਹਨਾਂ ਨੇ ਕੱਲ ਰਿਪੋਰਟ ਸੌਂਪ ਦਿੱਤੀ ਵੀ ਵੇਖੋ ਜੀ, ਅਸੀਂ ਤਾਂ ਜਿਹੜੀ ਇਸ ਰਿਪੋਰਟ ਦੇ ਆਧਾਰ ਤੇ ਪਰਚਾ ਦਰਜ ਕੀਤਾ। ਔਰ ਅੱਜ ਪੰਜਾਬ ਪੁਲਿਸ ਦੇ DGP, ਪੁਲਿਸ ਮੁਖੀ ਤੇ ਹੋਰ ਅਫਸਰਾਂ ਨੂੰ ਦਿੱਲੀ ਦੀ ਵਿਧਾਨ ਸਭਾ ਨੇ ਇੱਕ ਜਵਾਬ ਤਲਬੀ ਭਰਿਆ ਪੱਤਰ ਹੋਰ ਲਿਖ ਦਿੱਤਾ, ਜਿਹਦੇ 'ਚ ਤਿੰਨ ਸਵਾਲ ਪੁੱਛੇ ਉਹਨਾਂ ਨੇ। ਪਹਿਲਾ, ਉਹ ਕਹਿੰਦੇ ਜਿਹੜਾ ਤੁਸੀਂ ਦਿੱਲੀ 'ਚ ਪਰਚਾ ਦਰਜ ਕੀਤਾ ਉਹ ਕਿਹਦੀ ਸ਼ਿਕਾਇਤ ਤੇ ਕੀਤਾ? ਕਿਉਂਕਿ ਪਰਚਾ ਦਰਜ ਕਰਨ ਲਈ ਇਹ ਜ਼ਰੂਰੀ ਹੁੰਦਾ ਨਾ ਵੀ ਸ਼ਿਕਾਇਤ ਕਿਸੇ ਨੇ ਕੀਤੀ ਹੋਣੀ ਚਾਹੀਦੀ ਹੈ। ਉਹਨਾਂ ਨੇ ਉਹ ਸ਼ਿਕਾਇਤ ਦੀ ਕਾਪੀ ਮੰਗ ਲਈ। ਦੂਜਾ, ਉਹਨਾਂ ਨੇ ਕਹਿਤਾ ਵੀ ਜਿਹੜੀ ਟੈਕਨੀਕਲ ਮਾਹਰਾਂ ਦੀ ਟੀਮ ਤੋਂ ਪਹਿਲਾਂ ਪਰਚਾ ਦਰਜ ਕਰਨ ਲੱਗਿਆ ਤੁਸੀਂ ਜਾਂਚ ਕਰਾਈ ਹੈ, ਉਹ ਟੈਕਨੀਕਲ ਮਾਹਰਾਂ ਦੀ ਜਾਣਕਾਰੀ ਸਾਨੂੰ ਭੇਜੋ। ਔਰ ਤੀਜੀ ਗੱਲ ਉਹਨਾਂ ਨੇ ਇਹ ਪੁੱਛ ਲਈ ਵੀ ਜਿਹੜੀ ਫੋਰੈਂਸਿਕ ਲੈਬ ਤੋਂ ਤੁਸੀਂ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਸ਼ੀ ਦੀ ਵੀਡੀਓ ਦੀ ਜਾਂਚ ਕਰਾਈ, ਜਿਹਦੇ ਤੁਸੀਂ ਇਹ ਸਾਬਤ ਕਰਤਾ ਵੀ ਇਹ ਵੀਡੀਓ ਐਡਿਟ ਕੀਤੀ ਹੈ, ਝੂਠੀ ਹੈ, ਗਲਤ ਬਣਾਈ ਹੈ, ਉਹ ਫੋਰੈਂਸਿਕ ਲੈਬ ਦੀ ਰਿਪੋਰਟ ਸਾਨੂੰ ਭੇਜੋ।
ਹੁਣ ਵੇਖਣਾ ਇਹ ਆ ਵੀ ਇਹ ਚੋਂ ਨਿਕਲੇਗਾ ਕੀ। ਵੇਖੋ ਕਹਾਣੀ ਕਿੰਨੀ ਉਲਝਵੀਂ ਬਣਾ ਦਿੱਤੀ ਗਈ ਹੈ। ਇੱਕ ਪਾਸੇ ਪੰਜਾਬ 'ਚ ਪਰਚਾ ਦਰਜ ਕਰਤਾ ਵੀ ਵੀਡੀਓ ਝੂਠੀ ਹੈ, ਪੰਜਾਬ ਦੀ ਫੋਰੈਂਸਿਕ ਲੈਬ ਦੀ ਰਿਪੋਰਟ ਜਿਹੜੀ ਇਹ ਕਹਿ ਰਹੇ ਨੇ ਉਹਦੇ ਮੁਤਾਬਕ ਵੀਡੀਓ ਝੂਠੀ ਹੈ। ਉਧਰ ਦਿੱਲੀ ਸਰਕਾਰ ਤੇ ਦਿੱਲੀ ਪੁਲਿਸ ਇਹ ਕਹਿ ਰਹੀ ਹੈ ਵੀ ਅਸੀਂ ਵੀ ਜਾਂਚ ਕਰ ਲਈ ਹੈ ਤੇ ਵੀਡੀਓ ਬਿਲਕੁਲ ਸਹੀ ਹੈ ਤੇ ਉਹਦੇ 'ਚ ਗੁਰੂ ਸ਼ਬਦ ਵਰਤਿਆ ਗਿਆ। ਹੁਣ ਤੁਸੀਂ ਦੱਸੋ ਤੁਹਾਨੂੰ ਕੀ ਲੱਗਦਾ, ਕੀ ਲੱਗਦਾ ਅਸਲੀਅਤ ਕੀ ਹੋ ਸਕਦੀ ਹੈ? ਦੇਖੋ ਮਿੱਤਰੋ, ਪੰਜਾਬ 'ਚ ਤਾਂ ਇੱਥੋਂ ਤੱਕ ਕਹਾਣੀ ਚਲੀ ਗਈ ਵੀ ਜਿਹੜੀ ਰਿਪੋਰਟ ਫੋਰੈਂਸਿਕ ਲੈਬ ਵਾਲੀ ਇਹ ਦੱਸਦੇ ਨੇ, ਇਹਨਾਂ ਨੇ ਜਲੰਧਰ ਕੋਰਟ ਦੇ ਵਿੱਚ ਪੇਸ਼ ਕੀਤੀ ਤੇ ਜਲੰਧਰ ਦੀ ਅਦਾਲਤ ਨੇ ਵੀ ਇਹ ਹੁਕਮ ਜਾਰੀ ਕਰ ਦਿੱਤੇ ਵੀ ਉਹ ਜਿਹੜੀਆਂ ਵੀਡੀਓ ਨੇ ਉਹ ਸੋਸ਼ਲ ਮੀਡੀਆ ਦੇ ਸਾਰੇ ਪਲੇਟਫਾਰਮਾਂ ਤੋਂ ਹਟਾਓ, ਕਿਉਂਕਿ ਵੀਡੀਓ ਗਲਤ ਹੈ, ਝੂਠੀ ਹੈ, ਐਡਿਟ ਕੀਤੀ ਹੈ। ਹੁਣ ਅਜੇ ਵੀ ਦਿੱਲੀ ਦੀ ਵਿਧਾਨ ਸਭਾ, ਦਿੱਲੀ ਦਾ ਜਿਹੜਾ ਵਿਜੇਂਦਰ ਗੁਪਤਾ ਸਪੀਕਰ ਹੈ ਵਿਧਾਨ ਸਭਾ ਦਾ, ਉਹ ਕਹਿ ਰਿਹਾ ਵੀ ਵੀਡੀਓ ਬਿਲਕੁਲ ਸਹੀ ਹੈ, ਅਸਲੀ ਹੈ, ਗੁਰੂ ਸ਼ਬਦ ਆਤਸ਼ੀ ਨੇ ਬੋਲਿਆ। ਤੇ ਹੁਣ ਵੇਖਣਾ ਇਹ ਆ ਵੀ ਜਿਹੜਾ ਅੱਜ ਚਿੱਠੀ ਕੱਢੀ ਹੈ ਪੰਜਾਬ ਦੇ DGP ਸਾਹਿਬ ਨੂੰ, ਇਹਦੇ 'ਚ ਇਹ ਭਲਾ ਕੀ ਜਵਾਬ ਦਿੰਦੇ ਨੇ। ਦੂਜੀ ਵੱਡੀ ਖਬਰ ਹੈ, ਪੰਜਾਬ ਦੇ ਕਾਂਗਰਸ ਦੇ ਵਿੱਚ ਵੱਡਾ ਭੁਚਾਲ ਪਿਆ ਹੋਇਆ। ਕਾਂਗਰਸ ਦੇ ਕੱਲ ਸਾਰੇ ਸੀਨੀਅਰ ਨੇਤਾਵਾਂ ਨੂੰ ਦਿੱਲੀ ਸੱਦ ਲਿਆ ਸੀ, ਜਿਨ੍ਹਾਂ 'ਚ ਰਾਜਾ ਵੜਿੰਗ, ਚਰਨਜੀਤ ਚੰਨੀ, ਪ੍ਰਤਾਪ ਸਿੰਘ ਬਾਜਵਾ, ਸੁਖਵਿੰਦਰ ਸੁੱਖੀ, ਸਾਰਿਆਂ ਨੂੰ ਸੱਦਿਆ, ਕਿਉਂਕਿ ਕਾਂਗਰਸ ਦੇ ਅੰਦਰ ਪੰਜਾਬ ਦੇ ਅੰਦਰ ਇੱਕ ਵਾਹਵਾ ਤਣਾ ਤਣੀ ਚੱਲ ਰਹੀ ਆ। ਲੰਬੀ ਮੀਟਿੰਗ ਕੀਤੀ ਤਿੰਨ ਚਾਰ ਘੰਟਿਆਂ ਦੀ ਦਿੱਲੀ 'ਚ ਸੀਨੀਅਰ ਨੇਤਾਵਾਂ ਨੇ, ਉਸ ਤੋਂ ਬਾਅਦ ਉੱਥੋਂ ਜੱਫੀਆਂ ਜੁੱਫੀਆਂ ਪਵਾ ਕੇ ਭੇਜਿਆ। ਕਈ ਖਬਰਾਂ ਸੱਚੀਆਂ ਝੂਠੀਆਂ ਆਈਆਂ, ਕਈਆਂ ਨੇ ਇਹ ਵੀ ਕਿਹਾ ਵੀ ਚਰਨਜੀਤ ਚੰਨੀ ਨਾਲ ਨਾਰਾਜ਼ਗੀ ਸੀ, ਉਹਨੂੰ ਵੜਨ ਨਹੀਂ ਸੀ ਦੇ ਰਹੇ, ਪਰ ਇਹ ਪੁਖਤਾ ਨਹੀਂ ਗਈਆਂ। ਸਵਾਲ ਇਹ ਹੈ ਕਿ ਕੀ ਕਾਂਗਰਸ ਦਾ ਇਹ ਅੰਦਰੂਨੀ ਕਾਂਟੋ ਕਲੇਸ਼ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੱਕ ਵੀ ਸੈੱਟ ਨਹੀਂ ਹੋ ਪਾਏਗਾ, ਐਦਾਂ ਹੀ ਚੱਲੇਗਾ, ਜਾਂ ਫਿਰ ਕਰਤਾ ਦਿੱਲੀ ਵਾਲਿਆਂ ਨੇ ਸੈੱਟ? ਵੇਖੋ, ਕਾਂਗਰਸ ਜਿਹੜੀ ਆ ਉਹਨੂੰ ਆਪਣੀ ਅੰਦਰੂਨੀ ਫੁੱਟ ਦਾ ਬਹੁਤ ਵੱਡਾ ਨੁਕਸਾਨ ਹਰ ਇੱਕ ਇਲੈਕਸ਼ਨ 'ਚ ਹੁੰਦਾ ਹੈ। ਇੱਥੋਂ ਤੱਕ ਜਦੋਂ ਰਾਜਾ ਵੜਿੰਗ ਨੇ ਐਮਪੀ ਦੀ ਚੋਣ ਲੜੀ ਸੀ ਲੁਧਿਆਣੇ ਤੋਂ, ਤਾਂ ਵੱਡੇ ਦੋਸ਼ ਉਦੋਂ ਲੱਗੇ ਕੁਛ ਨੇਤਾਵਾਂ ਤੇ ਰਾਜੇ ਵੜਿੰਗ ਦੀ ਧਿਰ ਵੱਲੋਂ ਵੀ ਵੇਖੋ ਜੀ ਇਹਨਾਂ ਨੇ ਹਰਾਉਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਜਦੋਂ ਰਾਜਾ ਵੜਿੰਗ ਦੀ ਘਰਵਾਲੀ ਨੇ ਚੋਣ ਲੜੀ ਹੈ, ਜਿਮਣੀ ਚੋਣ ਐਮਐਲਏ ਦੀ ਉੱਥੋਂ ਗਿੱਦੜਵਾਹੇ ਤੋਂ, ਤਾਂ ਉਦੋਂ ਵੀ ਦੋਸ਼ ਲੱਗੇ ਵੀ ਕਈਆਂ ਨੇ ਹਰਾਉਣ ਦੀ ਕੋਸ਼ਿਸ਼ ਕੀਤੀ। ਉਧਰ ਚਰਨਜੀਤ ਚੰਨੀ ਹੋਰਾਂ ਦੇ ਵੱਖਰੇ ਦੋਸ਼ ਨੇ। ਚਰਨਜੀਤ ਚੰਨੀ ਦੀ ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋ ਗਈ ਜਿਹਦੇ 'ਚ ਉਹ ਦਲਿਤ ਤੇ ਜਰਨਲ ਦੀ ਗੱਲ ਕਰਦੇ ਨਜ਼ਰ ਆਏ, ਉੱਥੋਂ ਰੌਲਾ ਵੱਡਾ ਪਿਆ। ਹੁਣ ਹਾਈ ਕਮਾਨ ਨੇ ਵਾਹਵਾ ਕਹਿੰਦੇ ਘੁਰਕੀ ਦੇ ਕੇ ਭੇਜਿਆ ਵੀ ਇਹੋ ਜਿਹੀਆਂ ਗੱਲਾਂ ਨਾ ਕਰੋ, ਚੋਣਾਂ ਸਿਰ ਤੇ ਆ, ਅਸਲ 'ਚ ਹਰ ਇੱਕ ਪਾਰਟੀ ਨੇ ਬਣਾਉਣਾ ਤਾਂ ਲੋਕਾਂ ਨੂੰ ਬੁੱਧੂ ਹੀ ਹੈ, ਤੇ ਬੁੱਧੂ ਬਣਾਉਣ ਦੀ ਜਿਹੜੀ ਮੁਹਾਰਤ ਹੈ ਵੀ ਲੋਕਾਂ ਨੂੰ ਬੇਵਕੂਫ ਬਣਾਉਣਾ ਕਿਵੇਂ ਹੈ, ਕਿਹੜੇ ਕਿਹੜੇ ਦਾਅ ਪੇਚ ਟੈਕਟਸ ਵਰਤਣੇ ਨੇ, ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ, ਉਹਦੇ ਲਈ ਵਾਹ ਵਾਹ ਜਿਹੜੀਆਂ ਸੁਝਾਅ ਨੇ ਉਹ ਹਰ ਪਾਰਟੀ ਆਪੋ ਆਪਣੇ ਆਗੂਆਂ ਨੂੰ ਦੇ ਰਹੀ ਹੈ। ਪਿੱਛੇ ਆਮ ਆਦਮੀ ਪਾਰਟੀ ਦੇ ਮਨੀਸ਼ ਸਿਸੋਦੀਆ ਸਾਹਿਬ ਜਿਹੜੇ ਇੰਚਾਰਜ ਪੰਜਾਬ ਦੇ ਲਾਏ ਆ, ਉਹਨਾਂ ਨੇ ਵੀ ਕਹਿਤਾ ਸੀ ਵੀ ਚੋਣਾਂ ਜਿੱਤਣ ਲਈ ਸਾਮ ਦਾਮ ਦੰਡ ਭੇਦ ਸੱਚ ਝੂਠ ਲੜਾਈ ਝਗੜਾ ਜੋ ਕਰਨਾ ਪਿਆ ਕਰਾਂਗੇ, ਕਿਹਾ ਸੀ ਨਾ। ਇਸੇ ਹੀ ਤਰ੍ਹਾਂ ਹੁਣ ਵੀ ਨਜ਼ਰ ਆ ਰਿਹਾ ਕਿ ਸਾਰੀਆਂ ਪਾਰਟੀਆਂ ਕੋਸ਼ਿਸ਼ ਕਰਨਗੀਆਂ ਦੋ ਹਜ਼ਾਰ ਸਤਾਈ ਦੇ ਵਿੱਚ। ਅਗਲੀ ਖਬਰ ਤੇ ਜਾਂਦੇ ਹਾਂ ਮਿੱਤਰੋ, ਕੱਲ੍ਹ ਨੂੰ ਚੌਵੀ ਤਰੀਕ ਨੂੰ ਬਠਿੰਡਾ ਦੇ ਵਿੱਚ ਇੱਕ ਬਹੁਤ ਵੱਡਾ ਪ੍ਰਦਰਸ਼ਨ ਪੱਤਰਕਾਰਾਂ ਦੇ ਹੱਕ ਵਿੱਚ ਹੋਣ ਜਾ ਰਿਹਾ। ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਤੇ ਪੱਤਰਕਾਰਾਂ ਦਾ ਪੇਚਾ ਪੈ ਚੁੱਕਾ ਹੈ, ਕਿਉਂਕਿ ਪਿਛਲੇ ਦਿਨੀ ਐਵੇਂ ਬਿਨਾਂ ਕਿਸੇ ਕਾਰਨ ਮਾਮੂਲੀ ਗੱਲ ਕਰਕੇ ਕੁਝ ਪੱਤਰਕਾਰਾਂ ਤੇ ਆਰਟੀ ਐਕਟਿਵਿਸਟਾਂ ਦੇ ਉੱਪਰ ਪਰਚਾ ਦਰਜ ਕਰ ਲਿਆ ਸੀ। ਸਵਾਲ ਪੁੱਛਿਆ ਗਿਆ ਸੀ ਵੀ ਹੈਲੀਕਾਪਟਰ ਮਾਨ ਸਾਹਿਬ ਦਾ, ਭਗਵੰਤ ਮਾਨ ਮੁੱਖ ਮੰਤਰੀ ਦਾ, ਉਹਨਾਂ ਦੀ ਗੈਰ ਹਾਜ਼ਰੀ 'ਚ ਕੌਣ ਉਡਾਈ ਫਿਰਦਾ? ਇੰਨੀ ਗੱਲ ਤੋਂ ਪਤਾ ਨਹੀਂ ਕੀ ਤਲਖੀ ਆਈ, ਪਰਚਾ ਦਰਜ ਕਰ ਲਿਆ ਗਿਆ। ਧਾਰਾਵਾਂ ਵੀ ਉਹ ਲਾਤੀਆਂ ਜਿਹੜੀਆਂ ਕਿਸੇ ਨੂੰ ਹਜਮ ਨਹੀਂ ਆ ਰਹੀਆਂ। ਤਾਂ ਇਹਨੂੰ ਜ਼ਬਾਨ ਬੰਦੀ ਹੀ ਸਮਝਿਆ ਜਾ ਰਿਹਾ। ਔਰ ਕੱਲ੍ਹ ਨੂੰ ਇੱਕ ਵੱਡਾ ਪ੍ਰਦਰਸ਼ਨ ਬਠਿੰਡੇ ਦੇ ਵਿੱਚ ਕੀਤਾ ਜਾ ਰਿਹਾ, ਜਿਹਦੇ ਵਿੱਚ ਪੱਤਰਕਾਰ ਭਾਈਚਾਰਾ ਵੱਡੇ ਪੱਧਰ ਤੇ ਆ ਰਿਹਾ ਹੈ, ਜਿਹਦੇ ਵਿੱਚ ਜਿਹੜੇ ਹੋਰ ਵੱਖ-ਵੱਖ ਪਾਸਿਆਂ ਤੋਂ ਜਥੇਬੰਦੀਆਂ ਨੇ, ਇਨਸਾਫ ਪਸੰਦ ਲੋਕ ਨੇ, ਉਹ ਵੀ ਆ ਰਹੇ ਨੇ। ਔਰ ਇੱਕੋ ਮੰਗ ਉਸ ਪ੍ਰਦਰਸ਼ਨ ਦੇ ਵਿੱਚ ਕੀਤੀ ਜਾ ਰਹੀ ਹੈ ਕਿ ਜ਼ੁਬਾਨ ਬੰਦੀਆਂ ਨਹੀਂ ਹੋਣ ਦਿੱਤੀਆਂ ਜਾਣਗੀਆਂ। ਇਹ ਪੰਜਾਬ ਹੈ, ਪੰਜਾਬ ਪੰਜਾਬ ਦੇ ਵਿੱਚ ਇੱਥੇ ਬਹੁਤ ਆਏ ਸ਼ੱਕ ਆਏ, ਹੁਣ ਆਏ, ਮੁਗਲ ਆਏ, ਇੱਥੇ ਅਬਦਾਲੀ ਹੋਰੀਂ ਆਏ, ਇੱਥੇ ਬਾਬਰ ਹੋਰਾਂ ਨੇ ਬਹੁਤ ਕੁਝ ਕਰਕੇ ਦੇਖ ਲਿਆ, ਪਰ ਇੱਥੇ ਪੰਜਾਬ ਦੀਆਂ ਜ਼ੁਬਾਨਾਂ ਬੰਦ ਨਹੀਂ ਕਰਾਈਆਂ ਜਾ ਸਕੀਆਂ। ਇੱਥੇ ਸਾਡੇ ਗੁਰੂ ਨਾਨਕ ਸਾਹਿਬ ਵਰਗਿਆਂ ਨੂੰ ਵੀ ਚੱਕੀਆਂ 'ਚ ਬੰਦ ਕੀਤਾ, ਪਰ ਸਵਾਲ ਫਿਰ ਵੀ ਗੂੰਜਦੇ ਰਹੇ। ਇੱਥੇ ਗੁਰੂ ਹਰਗੋਬਿੰਦ ਸਾਹਿਬ ਨੂੰ ਰਾਜਿਆਂ ਨੇ ਜੇਲ੍ਹ 'ਚ ਬੰਦ ਕੀਤਾ, ਪਰ ਸਵਾਲ ਗੂੰਜਦੇ ਰਹੇ। ਇੱਥੇ ਛੋਟੇ ਸਾਹਿਬਜ਼ਾਦਿਆਂ ਤੱਕ ਨੂੰ ਨੀਹਾਂ 'ਚ ਚਿਣਿਆ ਗਿਆ, ਪਰ ਸਵਾਲ ਗੂੰਜਦੇ ਰਹੇ। ਪੰਜਾਬ ਦੇ ਵਿੱਚ ਪੰਜਾਬ ਦੇ ਜਿਉਂਦੇ ਜੀ ਸਵਾਲਾਂ ਤੇ ਜ਼ਬਾਨਾਂ ਦਾ ਗਲਾ ਘੁੱਟਣ ਦੀ ਕੋਸ਼ਿਸ਼ ਫੇਲ ਹੁੰਦੀ ਰਹੀ ਹੈ। ਉਸ ਤੋਂ ਬਾਅਦ ਪਰਚੇ ਤੋਂ ਬਾਅਦ ਕੁਝ ਚੈਨਲਾਂ ਦੇ ਪੇਜ ਬੰਦ ਕੀਤੇ ਗਏ, ਜਿਨ੍ਹਾਂ ਦੇ ਵਿੱਚ ਜਿਹੜਾ ਲੋਕਬਾਜ਼ ਟੀਵੀ ਦਾ ਪੇਜ ਆ ਉਹ ਵੀ ਬੰਦ ਕਰ ਦਿੱਤਾ ਗਿਆ। ਤਾਂ ਜਦੋਂ ਇਹ ਸਭ ਕੁਝ ਹੋਇਆ ਤਾਂ ਪੰਜਾਬ ਦੇ ਲੋਕਾਂ ਦੇ ਅੰਦਰ ਭਾਰੀ ਰੋਸ ਹੈ, ਭਾਰੀ ਗੁੱਸਾ ਹੈ ਤੇ ਪੰਜਾਬ ਦੇ ਇਨਸਾਫ ਪਸੰਦ ਲੋਕ ਕੱਲ੍ਹ ਨੂੰ ਬਠਿੰਡੇ ਦੇ ਵਿੱਚ ਇਕੱਠੇ ਹੋ ਰਹੇ ਆ ਇਸ ਮੰਗ ਦੇ ਲਈ। ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਸੀ ਲੀਡਰਾਂ ਨੂੰ ਤੇ ਸਰਕਾਰਾਂ ਨੂੰ ਸਵਾਲ ਕਰਿਆ ਕਰੋ, ਸੱਤਾ ਨੂੰ ਸਵਾਲ ਹੋਣੇ ਚਾਹੀਦੇ ਨੇ, ਲੋਕ ਅੱਜ ਪੁੱਛ ਰਹੇ ਨੇ ਕਿ ਆਮ ਆਦਮੀ ਪਾਰਟੀ ਸਵਾਲਾਂ ਤੋਂ ਡਰਨ ਕਿਉਂ ਲੱਗ ਪਈ ਹੈ? ਜਿਹੜੀ ਪਾਰਟੀ ਸਵਾਲ ਕਰਨੇ ਸਿਖਾਉਂਦੀ ਸੀ, ਅੱਜ ਜਦ ਉਹਨੂੰ ਸਵਾਲ ਹੋ ਰਹੇ ਨੇ ਤੇ ਇੰਨੀ ਤਕਲੀਫ ਕਿਉਂ ਹੈ? ਲੋਕ ਇਹ ਵੀ ਕਹਿੰਦੇ ਨੇ ਸਵਾਲ ਪਿਛਲੀਆਂ ਸਰਕਾਰਾਂ ਨੂੰ ਵੀ ਹੁੰਦੇ ਰਹੇ। ਜਦੋਂ ਚਰਨਜੀਤ ਚੰਨੀ ਮੁੱਖ ਮੰਤਰੀ ਬਣਿਆ ਤਾਂ ਉਹਦੇ ਹੈਲੀਕਾਪਟਰ ਉਡਾਉਣ ਤੇ ਵੀ ਵੱਡੇ ਸਵਾਲ ਹੋਏ, ਪਰ ਪਰਚੇ ਦਰਜ ਨਹੀਂ ਉਹਨਾਂ ਨੇ ਕੀਤੇ। ਸਵਾਲ ਇਹ ਵੀ ਹੋਏ, ਜਦੋਂ ਚਰਨਜੀਤ ਚੰਨੀ ਦੇ ਬੇਟੇ ਦੀ ਮੈਰਿਜ ਕੀਤੀ ਗਈ ਉਦੋਂ ਵੀ ਸਵਾਲ ਹੋਏ ਸੀ ਵੀ ਇੰਨੇ ਦੀ ਪਾਣੀ ਦੀ ਬੋਤਲ ਕਿ ਓਨੇ ਦੀ ਪਾਣੀ ਦੀ ਬੋਤਲ, ਪਰ ਪਰਚੇ ਦਰਜ ਨਹੀਂ ਸੀ ਕੀਤੇ ਗਏ। ਪਰ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੇ ਹੋਰ ਕਿੰਨੇ ਸਾਰੇ ਜਿਹੜੇ ਲੀਡਰ ਨੇ ਉਹ ਵੀ ਸਵਾਲ ਕਰਦੇ ਰਹੇ ਪਹਿਲਾਂ ਵਾਲੇ ਮੁੱਖ ਮੰਤਰੀਆਂ ਤੇ ਵੀ ਇਹ ਹੈਲੀਕਾਪਟਰਾਂ ਦੀ, ਜਹਾਜ਼ਾਂ ਦੀ ਇੰਨੀ ਦੁਰਵਰਤੋਂ ਕਿਉਂ ਕਰਦੇ ਆ, ਇੰਨਾ ਪੈਸਾ ਕਿਉਂ ਫੂਕਿਆ ਜਾਂਦਾ। ਇੱਥੋਂ ਤੱਕ ਕਿਹਾ ਜਾਂਦਾ ਰਿਹਾ, ਇੱਥੋਂ ਤੱਕ ਭਗਵੰਤ ਮਾਨ ਸਾਹਿਬ ਕਹਿੰਦੇ ਰਹੇ ਆਪਣੀਆਂ ਕਮੇਡੀ ਕੈਸਟਾਂ 'ਚ, ਆਪਣੇ ਪ੍ਰਚਾਰ ਦੇ ਵਿੱਚ ਵੀ ਪੰਜਾਬ ਜੇ ਕਾਰ ਤੇ ਵੀ ਜਾਈਏ ਤਾਂ ਤਿੰਨ ਚਾਰ ਘੰਟਿਆਂ ਦੇ ਵਿੱਚ ਇੱਕ ਤੋਂ ਦੂਜੇ ਸਿਰੇ ਤੱਕ ਪਹੁੰਚਿਆ ਜਾ ਸਕਦਾ, ਤਾਂ ਫਿਰ ਜਹਾਜ਼ਾਂ ਤੇ ਹੈਲੀਕਾਪਟਰਾਂ ਦੇ ਇੰਨੇ ਜ਼ਿਆਦਾ ਮਹਿੰਗੇ ਖਰਚੇ ਕਰਨ ਦੀ ਲੋੜ ਕੀ ਹੈ? ਛੋਟਾ ਜਿਹਾ ਤਾਂ ਪੰਜਾਬ ਆ, ਇੰਨੇ ਵਧੀਆ ਰੋਡ ਨੇ, ਕਾਰ ਤੇ ਜਦੋਂ ਤਿੰਨ ਚਾਰ ਘੰਟਿਆਂ 'ਚ ਇੱਕ ਸਿਰੇ ਤੋਂ ਦੂਜੇ ਸਿਰੇ ਜਾਇਆ ਜਾ ਸਕਦਾ ਤਾਂ ਫਿਰ ਇੰਨਾ ਜ਼ਿਆਦਾ ਖਰਚਾ ਕਿਉਂ ਕੀਤਾ ਜਾਂਦਾ? ਸਵਾਲ ਤਾਂ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਾਹਿਬ ਖੁਦ ਇਹ ਵੀ ਉਠਾਉਂਦੇ ਰਹੇ ਬਈ ਜਿਹੜਾ ਗਨਮੈਨ ਰੱਖੇ ਜਾਂਦੇ ਨੇ, ਇੰਨੀ ਇੰਨੀ ਸਿਕਿਉਰਿਟੀ ਰੱਖੀ ਜਾਂਦੀ ਹੈ, ਇਹ ਕਿਉਂ ਰੱਖੀ ਜਾਂਦੀ ਹੈ, ਇਹਦੇ ਤੇ ਇੰਨਾ ਪੈਸਾ ਕਿਉਂ ਫੂਕਿਆ ਜਾਂਦਾ? ਪਰ ਜਿਹੜੇ ਸਵਾਲ ਆਪ ਉਠਾਉਂਦੇ ਰਹੇ, ਅੱਜ ਉਹਨਾਂ ਹੀ ਸਵਾਲਾਂ ਤੇ ਉੱਪਰ ਇੰਨੀ ਤਕਲੀਫ। ਚਫੇਰਿਓਂ ਲੋਕ ਕਹਿ ਰਹੇ ਨੇ ਕਿ ਜ਼ੁਬਾਨ ਬੰਦੀਆਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦੋਂ ਆਮ ਆਦਮੀ ਪਾਰਟੀ ਦੇ ਨੇਤਾਵਾਂ ਤੇ ਕੁਝ ਹੁੰਦਾ, ਜਿਵੇਂ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਕੇਜਰੀਵਾਲ ਜਾਂ ਸੰਜੇ ਸਿੰਘ ਜਾਂ ਸਤਿੰਦਰ ਜੈਨ ਜਾਂ ਮਨੀਸ਼ ਸਿਸੋਦੀਆ, ਜਿਨ੍ਹਾਂ ਦੇ ਪਰਚੇ ਦਰਜ ਕੀਤੇ ਔਰ ਉਹਨਾਂ ਨੂੰ ਜੇਲ੍ਹਾਂ 'ਚ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਆਮ ਆਦਮੀ ਪਾਰਟੀ ਕਹਿੰਦੀ ਹੈ ਧੱਕਾ ਹੈ, ਜ਼ਬਰ ਹੈ, ਜ਼ੁਲਮ ਹੈ, ਬਰਦਾਸ਼ਤ ਨਹੀਂ ਕੀਤਾ ਜਾਏਗਾ। ਤਾਂ ਫਿਰ ਅੱਜ ਜਦੋਂ ਆਪਦੀ ਵਾਰੀ ਆਈ ਹੈ ਤਾਂ ਫਿਰ ਸਵਾਲ ਕਰਨ ਵਾਲਿਆਂ ਦੇ ਉੱਪਰ ਪਰਚੇ ਇਹ ਕਿਵੇਂ ਜਾਇਜ਼ ਨੇ? ਆਮ ਆਦਮੀ ਪਾਰਟੀ ਵੈਸੇ ਜੋ ਵੀ ਕਰ ਰਹੀ ਹੈ, ਮੈਨੂੰ ਲੱਗਦਾ ਸਿਆਸੀ ਤੌਰ ਤੇ ਵੀ ਉਹ ਆਪਣਾ ਨੁਕਸਾਨ ਕਰ ਰਹੀ ਹੈ। ਆਮ ਆਦਮੀ ਪਾਰਟੀ ਨੂੰ ਮੰਥਨ ਕਰਨਾ ਚਾਹੀਦਾ ਹੈ। ਆਮ ਆਦਮੀ ਪਾਰਟੀ ਕੋਲ ਬੜੇ ਤੇਜ਼ ਤਰਾਰ ਲੀਡਰ ਹੈਗੇ ਨੇ, ਪਰ ਕੀ ਉਹ ਇੰਨਾ ਨਹੀਂ ਸੋਚ ਪਾ ਰਹੇ ਵੀ ਜੋ ਉਹ ਕਰ ਰਹੇ ਨੇ ਸਿਆਸੀ ਤੌਰ ਤੇ ਉਹਦਾ ਨੁਕਸਾਨ ਉਹਨਾਂ ਨੂੰ ਹੈ ਤੇ ਫਾਇਦਾ ਵਿਰੋਧੀ ਪਾਰਟੀਆਂ ਨੂੰ?
ਮੈਨੂੰ ਲੱਗਦਾ ਜੋ ਨੁਕਸਾਨ ਆਮ ਆਦਮੀ ਪਾਰਟੀ ਦਾ ਵਿਰੋਧੀਆਂ ਦੇ ਪ੍ਰਚਾਰ ਨੇ ਵੀ ਨਹੀਂ ਸੀ ਕਰ ਸਕਣਾ, ਉਹ ਨੁਕਸਾਨ ਆਮ ਆਦਮੀ ਪਾਰਟੀ ਆਪਣਾ ਆਪੇ ਇਹੋ ਜਿਹੀਆਂ ਹਰਕਤਾਂ ਨਾਲ ਕਰ ਰਹੀ ਹੈ। ਮੈਨੂੰ ਲੱਗਦਾ ਓਨਾ ਨੁਕਸਾਨ ਤਾਂ ਸਵਾਲਾਂ ਨੇ ਨਹੀਂ ਸੀ ਕਰਨਾ ਆਮ ਆਦਮੀ ਪਾਰਟੀ ਦਾ, ਜਿੰਨਾ ਆਮ ਆਦਮੀ ਪਾਰਟੀ ਸਵਾਲਾਂ ਦੇ ਸਵਾਲ ਕਰਨ ਵਾਲਿਆਂ ਨੂੰ ਬੰਦ ਕਰਾ ਕੇ ਕਰਾ ਰਹੀ ਹੈ। ਸੋ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਇਹ ਇੱਕ ਜਿਹੜਾ ਸੈਕੂਲਰ ਤਬਕਾ ਹੈ, ਉਹਦੀ ਉਹਦੀ ਇੱਕ ਵੱਡੀ ਗਿਣਤੀ ਜਿਹੜੀ ਵੋਟ ਆ ਉਹਨੂੰ ਤੋੜ ਰਹੀ ਹੈ, ਆਪਣੇ ਨਾਲੋਂ ਗਲਤ ਕਰ ਰਹੀ ਹੈ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਨੂੰ ਦੁਬਾਰਾ ਮੰਥਨ ਕਰਨਾ ਚਾਹੀਦਾ ਹੈ, ਸੋਚਣਾ ਚਾਹੀਦਾ ਹੈ। ਬਾਕੀ ਉਹਨਾਂ ਦੀ ਮਰਜ਼ੀ। ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।